ਅਮਰੀਕਾ ਤੋਂ ਲਗਾਤਾਰ ਵੱਡੀਆਂ ਖਬਰਾਂ ਆ ਰਹੀਆਂ, ਜਿੱਥੇ ਕਿ 19 ਕੰਟਰੀਆਂ ਦੀ ਇਮੀਗ੍ਰੇਸ਼ਨ ਤੇ ਬਿਲਕੁਲ ਹੀ ਰੋਕ ਲਗਾ ਦਿੱਤੀ ਆ। ਹੁਣ ਉਹਨਾਂ ਦੀ ਗਿਣਤੀ ਵੱਧ ਕੇ 19 ਤੋਂ 30 ਹੋਣ ਜਾ ਰਹੀ ਹੈ। ਜੀ ਹਾਂਜੀ, ਹੋਮ ਸਿਕਿਉਰਿਟੀ ਸੈਕਟਰੀ ਕ੍ਰਿਸਟੀ ਨਿਓਮ ਦਾ ਜਦੋਂ ਦਾ ਇਹ ਬਿਆਨ ਆਇਆ ਕਿ ਇਹ 19 ਕੰਟਰੀਆਂ ਤੋਂ ਵਧਾ ਕੇ ਗਿਣਤੀ 30 ਕੀਤੀ ਜਾਵੇਗੀ, ਹਰ ਕਿਸੇ ਦੇ ਹੋਸ਼ ਉੱਡੇ ਹੋਏ ਆ ਕਿ ਇਸ ਅਗਲੀਆਂ ਕੰਟਰੀਆਂ ਦੇ ਵਿੱਚ ਕਿਤੇ ਸਾਡੀ ਕੰਟਰੀ ਤਾਂ ਨਹੀਂ। ਉਸੇ ਤਰ੍ਹਾਂ ਪੰਜਾਬੀ ਤੇ ਇੰਡੀਅਨ ਵੀ ਇਸ ਗੱਲ ਦੇ ਲਈ ਡਰੇ ਹੋਏ ਆ ਕਿ ਕਿਸ ਤਰੀਕੇ ਦੇ ਨਾਲ ਇਸ ਜਿਹੜੀਆਂ 30 ਕੰਟਰੀਆਂ ਹੁਣ ਆਉਣਗੀਆਂ, ਇਹਦੇ ਵਿੱਚ ਸਾਡੀ ਕੰਟਰੀ ਦਾ ਨਾਂ ਨਾ ਹੋ ਜਾਵੇ, ਕਿਉਂਕਿ ਬਹੁਤ ਵੱਡੀ ਗਿਣਤੀ ਦੇ ਵਿੱਚ ਆਪਣੇ ਪੰਜਾਬੀ ਤੇ ਆਪਣੇ ਇੰਡੀਅਨ ਉੱਥੇ ਗਏ ਹੋਏ ਆ, ਜਿਨ੍ਹਾਂ ਨੇ ਇਹ Asylum ਕੇਸ ਲਗਾਏ ਹੋਏ ਆ। ਤੁਹਾਨੂੰ ਦੱਸ ਦਈਏ ਕਿ ਹਰ ਇੱਕ ਨਵੇਂ ਤੇ ਨਵੇਂ ਦਿਨ ਕੋਈ ਨਾ ਕੋਈ ਇਮੀਗ੍ਰਾਂਟਸ ਇਦਾਂ ਦੀ ਗਲਤੀ ਕਰ ਦਿੰਦਾ, ਜਿਹਦੀ ਕਿ ਸਜ਼ਾ ਉਹ ਇਨੋਸੈਂਟ ਲੋਕਾਂ ਨੂੰ ਵੀ ਭੁਗਤਣੀ ਪੈਂਦੀ ਆ। ਤੁਹਾਨੂੰ ਪਤਾ ਹੈ ਕਿ ਜਿਸ ਤਰ੍ਹਾਂ ਅਫਗਾਨੀ ਨੇ ਨੈਸ਼ਨਲ ਗਾਰਡ ਦੇ ਉੱਤੇ ਗੋਲੀਆਂ ਚਲਾਈਆਂ, ਇਸ ਦੇ ਨਾਲ ਅਫਗਾਨੀਆਂ ਨੂੰ ਤਾਂ ਅਸਰ ਪਵੇਗਾ ਹੀ ਪਵੇਗਾ, ਉਹ ਤਾਂ ਪ੍ਰਭਾਵਿਤ ਹੋਏ ਹੋਏ ਆ, ਔਰ ਉਸ ਦੇ ਨਾਲ ਨਾਲ ਹੁਣ 19 ਕੰਟਰੀਆਂ ਆਲਰੇਡੀ ਬੰਦ ਕਰਤੀਆਂ ਔਰ ਇਸ ਤੋਂ ਵੱਧ ਕੇ ਗਿਣਤੀ 30 ਹੋਣ ਜਾ ਰਹੀ ਹੈ। ਜੀ ਹਾਂਜੀ, ਇਹ ਤੁਸੀਂ ਬਿਆਨ ਦੇਖ ਸਕਦੇ ਆ, ਕ੍ਰਿਸਟੀ ਨਿਓਮ ਨੇ ਬਿਆਨ ਦੇ ਦਿੱਤਾ ਕਿ 30 ਹੋਣਗੀਆਂ ਬਹੁਤ ਜਲਦੀ, ਅਸੀਂ ਹੋਰ ਕੰਟਰੀਆਂ ਵੀ ਇਸ ਦੇ ਵਿੱਚ ਸ਼ਾਮਲ ਕਰਨਗੇ। ਔਰ ਇਸੇ ਤਰ੍ਹਾਂ ਇੱਕ ਜਿਹੜਾ ਕਿ ਰਜਿੰਦਰ ਕੁਮਾਰ ਦਾ ਵੀ ਹੁਣ ਐਕਸੀਡੈਂਟ ਹੋਇਆ, ਜਿਹਦੇ ਵਿੱਚ ਦੋ ਲੋਕਾਂ ਦੀ ਮੌਤ ਹੋ ਗਈ। ਕੱਲ ਵੀ ਆਪਾਂ ਰਿਪੋਰਟ ਕੀਤੀ ਸੀ ਕਿ ਇੱਕ ਟਰੱਕ ਐਕਸੀਡੈਂਟ ਹੋਰ ਹੋਇਆ। ਤਾਂ ਹੁਣ ਇਸ ਤੋਂ ਵੀ ਡਰ ਇਹ ਲੱਗਿਆ ਹੋਇਆ ਕਿ ਕਿਤੇ ਇੰਡੀਅਨ ਦੇ ਲਾਇਸੈਂਸ ਹੀ ਨਾ ਬਣਨੇ ਬੰਦ ਹੋ ਜਾਵੇ, ਕਿਉਂਕਿ ਇੱਕ ਤੋਂ ਬਾਅਦ ਇੱਕ ਐਕਸੀਡੈਂਟ ਹੁੰਦਾ ਹੀ ਜਾ ਰਿਹਾ। ਇਹ ਚੀਜ਼ ਰੁਕਣ ਦਾ ਨਾਂ ਨਹੀਂ ਲੈ ਰਹੀ, ਕਿਉਂਕਿ ਤੁਹਾਨੂੰ ਪਤਾ ਹੀ ਹਰਜਿੰਦਰ ਸਿੰਘ ਦੇ ਕੇਸ ਤੋਂ ਬਾਅਦ, ਜਸ਼ਨਪ੍ਰੀਤ ਦੇ ਕੇਸ ਤੋਂ ਬਾਅਦ ਕਿਸ ਹੱਦ ਤੱਕ ਸਖਤਾਈ ਵਧੀ ਹੋਈ ਸੀ। ਕੈਲੀਫੋਰਨੀਆ ਤੇ ਇੱਕ ਝਟਕੇ ਦੇ ਵਿੱਚ ਹੀ 17,000 ਲੋਕਾਂ ਦੇ ਲਾਇਸੈਂਸ ਕੈਂਸਲ ਕਰ ਦਿੱਤੇ ਸੀਗੇ। ਕਿਉਂ ਐਡੇ ਵੱਡੇ ਵੱਡੇ ਸਟੈਪ ਲਿੱਤੇ ਜਾ ਰਹੇ ਆ? ਔਰ ਇਹ ਸਟੈਪ ਕਿਤੇ ਇਹ ਨਾ ਹੋਵੇ ਕਿ ਆਉਣ ਵਾਲੇ ਦਿਨਾਂ 'ਚ ਤੁਹਾਡੇ ਲਾਇਸੈਂਸ, ਤੁਸੀਂ ਟਰੱਕ ਚਲਾ ਹੀ ਨਹੀਂ ਸਕਦੇ। ਸਿਰਫ ਸਿਰਫ ਟਰੱਕ ਚਲਾਣਗੇ ਤਾਂ ਗੋਰੇ ਲੋਕ ਹੀ, ਇੱਥੋਂ ਦੇ ਸਿਟੀਜ਼ਨ, ਗ੍ਰੀਨ ਕਾਰਡ ਹੋਲਡਰ ਜਾਂ ਸਪੈਸ਼ਲਿਸਟ ਜਿਹੜੇ ਵੀਜ਼ੇ ਲਾ ਕੇ ਆਉਂਦੇ ਆ, ਉਹ ਹੀ ਟਰੱਕ ਡਰਾਈਵਰ ਬਣਨਗੇ। ਇਹ ਜ਼ਰੂਰੀ ਨਹੀਂ ਹੈਗਾ ਕਿ ਅਸੀਂ ਇਹ ਕਾਮਨਾ ਕਰਦੇ ਆ ਕਿ ਐਕਸੀਡੈਂਟ ਕਿਸੇ ਤੋਂ ਵੀ ਨਾ ਹੋਵੇ, ਔਰ ਇਹ ਵੀ ਹੈ ਕਿਤੇ ਨਾ ਕਿਤੇ ਮੰਨਣ ਵਾਲੀ ਗੱਲ ਹੋਏਗੀ, ਐਕਸੀਡੈਂਟ ਨਹੀਂ ਰੁਕਣ ਵਾਲੇ, ਰੋਡ ਦੇ ਉੱਪਰ ਚੱਲਣਾ ਕਿਤੇ ਨਾ ਕਿਤੇ ਛੋਟਾ ਮੋਟਾ ਹੁੰਦਾ ਹੀ ਰਹੇਗਾ। ਪਰ ਤੁਹਾਡੇ ਕੋਲ ਪੇਪਰ ਹੈ ਨਹੀਂ, ਤੁਸੀਂ ਬਾਰਡਰ ਕ੍ਰਾਸ ਕਰਕੇ ਆਏ ਆ ਨਾ, ਤੁਸੀਂ ਭੁੱਲ ਜਾਓ ਕਿ ਤੁਸੀਂ ਹੁਣ ਬਾਹਰ ਆ ਜਾਓਗੇ। ਸਰਕਾਰ ਤੁਹਾਨੂੰ, ਪੁਲਿਸ ਤੁਹਾਨੂੰ ਛੱਡੇਗੀ, ਤੁਹਾਡਾ ਕੇਸ ਪੂਰਾ ਹੋਏਗਾ ਤਾਂ ਤੁਹਾਡੇ ਆਲਰੇਡੀ ਪਹਿਲਾਂ ਹੀ ਆਈਸ ਨੇ ਅਰਜ਼ੀਆਂ ਸਬਮਿਟ ਕੀਤੀ ਹੋਈ ਕਿ ਸਾਨੂੰ ਗ੍ਰਿਫਤਾਰੀ ਚਾਹੀਦੀ ਹੈ, ਤੁਹਾਡੀ ਗ੍ਰਿਫਤਾਰੀ ਦੀ ਆਲਰੇਡੀ ਮੰਗ ਕਰ ਚੁੱਕੀ ਆਈਸ। ਜਦੋਂ ਵੀ ਤੁਸੀਂ ਉੱਥੋਂ ਨਿਕਲੋਗੇ ਉਸ ਕੇਸ ਦੇ ਵਿੱਚੋਂ, ਤੁਹਾਨੂੰ ਆਈਸ ਨੇ ਡਿਟੇਨ ਕਰ ਲੈਣਾ। ਤੇ ਹੁਣ ਇਹ ਕਿਆਸ ਲੜਾਈਆਂ ਲਾਈਆਂ ਜਾ ਰਹੀਆਂ ਕਿ ਬਹੁਤ ਜਲਦ ਵੱਡੇ ਫੈਸਲੇ ਹੋਣਗੇ। ਤੇ ਟਰੰਪ ਦਾ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ, ਉਹ ਅੱਗੇ ਪਿੱਛੇ ਕੁਝ ਵੀ ਨਹੀਂ ਦੇਖਦਾ, ਜੋ ਉਹਨੇ ਕਰਨਾ ਉਹ ਅੱਜ ਤੱਕ ਉਹਨੇ ਕੀਤਾ ਹੀ ਆ ਔਰ ਕਰਦਾ ਹੀ ਰਹੂਗਾ। 20 ਲੱਖ ਲੋਕਾਂ ਨੂੰ ਉਹਨੇ ਕੰਟਰੀ ਚੋਂ ਕੱਢਤਾ ਆਪਣੇ ਹੁਣ ਤੱਕ ਦੇ ਕਾਰਜਕਾਲ ਦੇ ਵਿੱਚ, ਜਿਹਦੇ ਵਿੱਚ ਸਭ ਤੋਂ ਵੱਡੀ ਗਿਣਤੀ ਉਹ ਲੋਕਾਂ ਦੀ ਜਿਹੜੇ ਆਪਣੇ ਆਪ ਛੱਡ ਕੇ ਚਲੇ ਗਏ ਆ ਤੇ ਬਾਕੀ ਲੋਕਾਂ ਨੂੰ ਆਈਸ ਨੇ ਡਿਪੋਰਟ ਕੀਤਾ। ਹਰ ਇੱਕ ਨਵੇਂ ਦਿਨ ਆਈਸ ਰੇਡ ਕਰਦੀ ਆ, ਇਹ ਇਕੱਠੇ ਹੋ ਕੇ ਆਪਰੇਸ਼ਨ ਕਰਦੇ ਆ। ਆਈਸ FBI ਜਾਂ ਹੋਰ ਵੀ ਜਿੰਨੀਆਂ ਵੀ ਇਹਨਾਂ ਦੀਆਂ ਸੁਰੱਖਿਆ ਏਜੰਸੀਆਂ, ਸਾਰੀਆਂ ਮਿਲ ਕੇ ਆਪਰੇਸ਼ਨ ਕਰਦੀਆਂ। ਹਰ ਰੋਜ਼ ਰੇਡ ਹੋ ਰਹੀ ਆ, ਵੱਡੇ ਪੱਧਰ ਤੇ ਰੇਡਸ ਹੋ ਰਹੀ ਆ, ਜਿੱਥੇ ਵੱਡੇ ਪੱਧਰ ਤੇ ਇਮੀਗ੍ਰਾਂਟਸ ਨੂੰ ਚੁੱਕਿਆ ਜਾ ਰਿਹਾ ਤੇ ਉਹਨਾਂ ਨੂੰ ਡਿਟੇਨ ਕਰਕੇ ਉਹਨਾਂ ਦੀ ਹੋਮ ਕੰਟਰੀ ਭੇਜਿਆ ਜਾ ਰਿਹਾ। ਤੇ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਸਭ ਤੋਂ ਵੱਡੀ ਗੱਲ ਇਹ ਹੋਵੇਗੀ ਕਿ ਜਿਹੜੀਆਂ ਇਹ 19 ਕੰਟਰੀਆਂ, ਇਹਨਾਂ ਬਾਰੇ ਸਭ ਨੂੰ ਪਤਾ ਕਿ ਜਿਹੜੀਆਂ ਹੁਣ ਹੋਰ 11 ਕੰਟਰੀਆਂ, 12 ਕੰਟਰੀਆਂ ਇਹਦੇ ਵਿੱਚ ਸ਼ਾਮਲ ਹੋਣਗੀਆਂ, ਉਸ ਨੇ ਲੋਕਾਂ ਦੀ ਨੀਂਦ ਉਡਾਤੀ ਆ ਕਿ ਕਿਤੇ ਇਸ ਕੰਟਰੀ ਦੇ ਵਿੱਚ ਸਾਡਾ ਨਾਂ ਨਾ ਹੋ ਜਾਵੇ, ਕਿਉਂਕਿ ਬਹੁਤ ਲੋਕਾਂ ਦੇ ਕੇਸ ਨੇੜੇ ਲੱਗੇ ਹੋਏ ਆ, ਜਿਨ੍ਹਾਂ ਨੂੰ ਗ੍ਰੀਨ ਕਾਰਡ ਮਿਲਣ ਵਾਲਾ ਜਾਂ ਉਹਨਾਂ ਦੀਆਂ ਫਾਈਨਲ ਹੀਅਰਿੰਗ ਆ, ਉਹ ਸਾਰੇ ਲੋਕ ਡਰੇ ਹੋਏ ਆ, ਕਿਉਂਕਿ ਜਿਹੜੀ ਇਹ 19 ਕੰਟਰੀ, ਇਹਨਾਂ ਨੂੰ ਤਾਂ ਬਿਲਕੁਲ ਹੀ ਰੋਕ ਲਾਤੀ ਆ। ਜਿਨ੍ਹਾਂ ਨੂੰ ਗ੍ਰੀਨ ਕਾਰਡ ਮਿਲਣਾ ਸੀ ਜਾਂ ਸਿਟੀਜ਼ਨ ਮਿਲਣੀ ਸੀ ਜਾਂ ਮਿਲੀ ਹੋਈ ਆ, ਉਹਨਾਂ ਦੇ ਉੱਪਰ ਵੀ ਰੋਕ ਲੱਗ ਗਿਆ। ਤੇ ਤੁਸੀਂ ਦੇਖ ਸਕਦੇ ਕਿੱਡਾ ਵੱਡਾ ਕਦਮ ਚੁੱਕਿਆ ਟਰੰਪ ਨੇ। ਕਿਉਂ ਚੁੱਕਿਆ? ਕਿਉਂਕਿ ਗਲਤੀਆਂ ਹੁੰਦੀਆਂ, ਇਮੀਗ੍ਰਾਂਟਸ ਲਈ 2025 ਨਹੀਂ ਸਹੀ। ਪਹਿਲਾਂ ਟਰੱਕ ਐਕਸੀਡੈਂਟ ਹੁੰਦੇ ਆ, ਇੱਕ ਤੋਂ ਬਾਅਦ ਇੱਕ ਹੁੰਦਾ, ਹਜੇ ਵੀ ਰੁਕਣ ਦਾ ਨਾਂ ਨਹੀਂ ਲੈਂਦੇ। ਪਹਿਲਾਂ ਕੱਲ੍ਹ ਫੇਰ ਰਿਪੋਰਟ ਆ ਗਈ ਇੱਕ, ਤੇ ਆ ਨੈਸ਼ਨਲ ਗਾਰਡ ਤੇ ਜਿਹੜੀ ਗੋਲੀਬਾਰੀ ਹੋਈ ਆ, ਇਸ ਨੇ ਤਾਂ ਪੂਰੇ ਦਾ ਪੂਰਾ ਤਖਤਾ ਹੀ ਪਲਟ ਕੇ ਰੱਖ ਦਿੱਤਾ। ਇਹਨੇ ਤਾਂ ਪੂਰੀ ਉਹ ਚੀਜ਼ ਕਰ ਦਿੱਤੀ ਜਿਹੜੀ ਕਿ ਕਿਸੇ ਨੇ ਸੋਚਿਆ ਵੀ ਨਹੀਂ ਸੀ ਕਿ 30 ਕੰਟਰੀ ਬੈਨ ਹੀ ਹੋ ਜਾਣਗੀਆਂ ਇੱਕ ਤਰ੍ਹਾਂ ਦੀਆਂ। ਬਹੁਤ ਵੱਡਾ ਡਿਸੀਜਨ ਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਸਖਤਾਈਆਂ ਹੋਰ ਵੀ ਜ਼ਿਆਦਾ ਵਧਣਗੀਆਂ। ਔਰ ਜਿਹੜਾ ਕ੍ਰਿਸਟੀ ਨਿਓਮ ਦਾ ਇਹ ਬਿਆਨ ਆਇਆ ਨਾ, ਇਹ ਧਿਆਨ ਖਿੱਚਦਾ ਸਾਰਿਆਂ ਦਾ ਕਿ ਕਿਸ ਤਰ੍ਹਾਂ ਕਿਸ ਤਰ੍ਹਾਂ ਦੀ ਭਾਸ਼ਾ ਉਹਨੇ ਯੂਜ਼ ਕੀਤੀ ਹੈ ਕਿ ਇਹ ਕਾਤਲ ਲੋਕ ਸਾਡੀ ਕੰਟਰੀ ਦੇ ਵਿੱਚ ਪਨਾਹ ਮੰਗਦੇ ਆ। ਔਰ ਬਾਈਡਨ ਸਰਕਾਰ ਦੇ ਟਾਈਮ ਦੇ ਵਿੱਚ ਘੱਟੋ ਘੱਟ 1 ਲੱਖ ਅਫਗਾਨੀ ਆਏ ਸੀਗੇ ਇਸ ਆਪਰੇਸ਼ਨ ਦੇ ਵਿੱਚ ਔਰ ਉਹਨਾਂ ਨੇ ਇੱਥੇ ਪਨਾਹ ਲਿੱਤੀ ਸੀ। ਹੁਣ ਗਲਤੀ ਇੱਕ ਦੀ ਵਜ੍ਹਾ ਤੋਂ 1 ਲੱਖ ਤਾਂ ਉਹ ਪ੍ਰਭਾਵਿਤ ਪੱਕੇ ਹੀ ਹੋਣਗੇ, ਉਹਨਾਂ ਤੇ ਤਾਂ ਪੱਕੀ ਮੋਹਰ ਲੱਗੀ ਆ, ਉਹਨਾਂ ਤਾਂ ਬਿਲਕੁਲ ਹੀ ਬੰਦ ਕਰਤਾ। ਪਰ ਜਿਹੜੇ ਆਲਰੇਡੀ ਪਹਿਲਾਂ ਤੋਂ ਸਿਟੀਜ਼ਨਸ਼ਿਪ ਲੈ ਚੁੱਕੇ ਆ ਜਾਂ ਗ੍ਰੀਨ ਕਾਰਡ ਹੋਲਡਰ ਆ, ਹੁਣ ਉਹਨਾਂ ਨੂੰ ਵੀ ਖਤਰਾ, ਉਹਨਾਂ ਨੂੰ ਵੀ ਭਾਜੜਾਂ ਪਈਆਂ ਹੋਈਆਂ। ਆਪਾਂ ਸ਼ੁਰੂ ਤੇ ਤੁਹਾਨੂੰ ਇਹ ਚੀਜ਼ ਦੱਸਦੇ ਹੁੰਦੇ ਸੀਗੇ ਕਿ ਅੱਜ ਹੱਥ ਟਰੰਪ ਨੇ ਉਹ ਲੋਕਾਂ ਨੂੰ ਪਾਇਆ ਜਿਹੜੇ ਨਵੇਂ-ਨਵੇਂ ਹਲੇ ਕੈਂਪਾਂ ਦੇ ਵਿੱਚ ਆ, ਉਹਨਾਂ ਦੇ ਜਹਾਜ਼ ਭਰ ਭਰ ਕੇ ਜਾ ਰਹੇ ਆ। ਸਾਰੇ ਲੋਕ ਉਸ ਟਾਈਮ ਤੇ ਹੱਸਦੇ ਸੀ, ਜਿਨ੍ਹਾਂ ਨੂੰ ਵਰਕ ਵੀਜ਼ਾ ਮਿਲਿਆ ਹੋਇਆ ਸੀ ਉਹ ਵੀ ਲੋਕ ਹੱਸਦੇ ਸੀ, ਚਲੋ ਕੋਈ ਨਹੀਂ, ਉਹ ਤਾਂ ਕੈਂਪਾਂ ਦੇ ਵਿੱਚੋਂ ਹੀ ਚੱਕ ਚੱਕ ਕੇ ਭੇਜ ਰਿਹਾ, ਉਹੀ ਕਰ ਰਿਹਾ, ਉਹੀ ਕਰ ਰਿਹਾ। ਪਰ ਨਹੀਂ, ਉਸ ਤੋਂ ਬਾਅਦ ਕੈਂਪਾਂ ਤੋਂ ਬਾਹਰ ਨਿਕਲਿਆ, ਜਿਨ੍ਹਾਂ ਦੇ ਲੋਕਾਂ ਦੇ ਰਿਹਾ ਹੋਏ ਹੋਏ ਸੀਗੇ, ਬੌਂਡ ਨਹੀਂ ਸੀ ਪਏ, ਤਰੀਕਾਂ ਨਹੀਂ ਸੀ ਪਈਆਂ, ਬਿਨਾਂ ਸ਼ਰਤ ਤੇ ਸੀ, ਉਹਨਾਂ ਨੂੰ ਚੱਕ ਚੱਕ ਕੇ ਡਿਪੋਰਟ ਕਰਨ ਲੱਗਾ, ਡਿਟੇਨ ਕਰਨ ਲੱਗਾ। ਫਿਰ ਲੋਕ ਜਿਨ੍ਹਾਂ ਨੂੰ ਗ੍ਰੀਨ ਕਾਰਡ ਮਿਲੇ ਹੋਏ ਸੀ ਉਹ ਹੱਸਦੇ ਵੀ ਚਲੋ ਵਧੀਆ ਗੰਦ ਨਿਕਲਿਆ, ਇਹ ਹੋ ਗਿਆ। ਫਿਰ ਬਾਅਦ ਚੋਂ ਵਰਕ ਵੀਜ਼ੇ ਵਾਲਿਆਂ ਨੂੰ ਹੱਥ ਪਾਇਆ, truck driver, non domicile, CDL licence cancel ਕੀਤੇ। ਫਿਰ ਗ੍ਰੀਨ ਕਾਰਡ ਵਾਲੇ ਹੱਸਦੇ ਸੀਗੇ। ਹੁਣ ਅੱਖ ਗ੍ਰੀਨ ਕਾਰਡ ਵਾਲਿਆਂ ਦੀ। ਆਪਾਂ ਹਮੇਸ਼ਾ ਕਹਿੰਦੇ ਹੁੰਦੇ ਸੀ ਇੱਕ ਦੂਜੇ ਦੀ ਸਪੋਰਟ ਬਣੋ, ਲੱਤਾਂ ਨਾ ਖਿੱਚੋ। ਸੋ ਹੁਣ ਉਹੀ ਕੰਮ ਹੋ ਰਿਹਾ, ਹੁਣ ਅੱਖ ਗ੍ਰੀਨ ਕਾਰਡ ਵਾਲਿਆਂ ਤੇ ਆ। ਇਹ 19 ਕੰਟਰੀਆਂ ਤਾਂ ਪੱਕੀਆਂ ਹੀ, ਇਹਨਾਂ ਦੇ ਉੱਪਰ ਤਾਂ ਤਲਵਾਰ ਲਟਕ ਚੁੱਕੀ ਆ। 30 ਕੰਟਰੀਆਂ ਹੋਰ ਐਡ ਹੋ ਜਾਣਗੀਆਂ। ਹੁਣ ਤੁਹਾਨੂੰ ਸੋਚਣ ਦੀ ਜ਼ਰੂਰਤ ਆ ਕਿ ਤੁਹਾਡਾ ਗ੍ਰੀਨ ਕਾਰਡ ਤਾਂ ਨਹੀਂ ਜਾਏਗਾ। ਹੁਣ ਸਾਰੇ ਲੋਕ ਡਰ ਰਹੇ ਆ, ਹੁਣ ਸੋਚ ਰਹੇ ਆ ਕਿ ਅਸੀਂ ਪਹਿਲਾਂ ਇਹ ਚੀਜ਼ ਦੇ ਉੱਤੇ ਹੱਸ ਰਹੇ ਤੇ ਕਦੇ ਵੀ ਕਿਸੇ ਦਾ ਮਜ਼ਾਕ ਨਹੀਂ ਉਡਾਉਣਾ ਚਾਹੀਦਾ। ਬਹੁਤ ਲੋਕ ਹਲੇ ਵੀ ਕਮੈਂਟ ਕਰਨ ਤੋਂ ਨਹੀਂ ਹਟਦੇ ਕਿ ਇਹਨਾਂ ਨੂੰ ਇੱਥੋਂ ਕੱਢੋ, ਇਹਨਾਂ ਨੇ ਸਾਡਾ ਵੀ ਰਹਿਣਾ ਦੁਰਭਰ ਕੀਤਾ ਹੋਇਆ। ਪਰ ਤੁਸੀਂ ਵੀ ਇਹਦੀ ਕੰਟਰੀ ਦੇ ਨਹੀਂ ਆ, ਤੁਹਾਨੂੰ ਵੀ ਕੱਲ੍ਹ ਨੂੰ ਹੱਥ ਪਾ ਸਕਦੇ ਆ। ਤੇ ਇਹ ਜ਼ਰੂਰੀ ਨਹੀਂ ਹੈਗਾ ਕਿ ਤੁਸੀਂ ਇੱਥੋਂ ਦੇ ਗ੍ਰੀਨ ਕਾਰਡ ਹੋਲਡਰ ਬਣ ਗਏ ਤਾਂ ਤੁਹਾਨੂੰ ਕੋਈ ਹਿਲਾ ਨਹੀਂ ਸਕਦਾ। ਨਹੀਂ, ਇੱਦਾਂ ਦਾ ਨਹੀਂ, ਕਿਉਂਕਿ ਆਪਣੇ ਲੋਕ ਗਲਤੀ ਕਰਦੇ ਆ, ਇਹਨਾਂ ਨੂੰ ਮੌਕਾ ਮਿਲਦਾ। ਹਰ ਟਾਈਮ ਤੁਹਾਨੂੰ ਕਹੀਦਾ ਕਿ ਟਰੱਕ ਚਲਾਉਣਾ ਛੱਡ ਦਿਓ, ਅਗਰ ਤੁਹਾਡੇ ਕੋਲ ਨਾਨ ਡੋਮਿਸਾਈਲ CDL licence ਆ, ਕੋਈ ਹੋਰ ਕੰਮ ਦੇਖ ਲਓ, ਕਿਉਂਕਿ ਮਾੜੀ ਕਿਸਮਤ ਆ ਆਪਣੇ ਇਹ ਇਲੀਗਲ ਲੋਕ ਜਿਹੜੇ ਬਾਰਡਰ ਕ੍ਰਾਸ ਕਰਕੇ ਆਏ, ਇਹਨਾਂ ਤੋਂ ਹੀ ਐਕਸੀਡੈਂਟ ਹੋ ਰਹੇ ਆ ਔਰ ਇਸ ਚੀਜ਼ ਨੂੰ ਵੱਡੇ ਪਰਦੇ ਤੇ ਵੱਡੇ ਪੱਧਰ ਤੇ ਉਛਾਲਿਆ ਜਾ ਰਿਹਾ। ਹਰੇਕ ਮੀਡੀਆ ਅਦਾਰਾ ਇਹਨਾਂ ਦੇ ਬਾਰੇ ਰਿਪੋਰਟ ਕਰ ਰਿਹਾ ਔਰ ਲੋਕਾਂ ਦੇ ਵਿੱਚ ਇੱਕ ਡਰ ਦਾ ਮਾਹੌਲ ਬਣ ਰਿਹਾ। ਹਰ ਕੋਈ ਇਹ ਬਿਆਨਬਾਜ਼ੀ ਕਰ ਰਿਹਾ ਕਿ ਜਿੰਨੀ ਦੇਰ ਇਹ ਟਰੱਕ ਚਲਾ ਰਿਹਾ ਰੋਡਾਂ ਦੇ ਉੱਪਰ, ਟਰੱਕਿੰਗ ਕਰ ਰਿਹਾ, ਡਰਾਈਵਿੰਗ ਕਰ ਰਿਹਾ, ਸਾਡੇ ਲੋਕ ਸੁਰੱਖਿਅਤ ਨਹੀਂ ਆ ਤੇ ਅਸੀਂ ਆਪਣੇ ਲੋਕਾਂ ਨੂੰ ਸੁਰੱਖਿਅਤ ਕਰਨ ਦੇ ਲਈ ਹਰ ਇੱਕ ਉਹ ਫੈਸਲਾ ਕਰਾਂਗੇ ਜਿਹੜਾ ਸਾਨੂੰ ਕਰਨ ਲਈ ਉਚਿਤ ਹੋਵੇਗਾ, ਸਹੀ ਲੱਗੇਗਾ। ਸੋ ਦੇਖ ਲਓ ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕਿਹੜੇ-ਕਿਹੜੇ ਹੋਰ ਸਖਤਾਈਆਂ ਦੇਖਣ ਨੂੰ ਬਾਕੀ ਹੈ। ਬਾਕੀ ਅੱਜ ਤੱਕ ਦੇ ਜੋ ਕੁਝ ਵੀ ਫੈਸਲੇ ਕੀਤੇ ਆ ਟਰੰਪ ਨੇ, ਅੱਜ ਤੱਕ ਕਿਸੇ ਨੇ ਵੀ ਨਹੀਂ ਸੋਚਿਆ। ਜਿਹੜੇ ਲੋਕ 40-40, 45-45 ਸਾਲਾਂ ਤੋਂ ਇੱਥੇ ਰਹਿ ਰਹੇ ਆ, ਉਹ ਲੋਕ ਵੀ ਸੋਚ ਰਹੇ ਆ ਕਿ ਅੱਜ ਤੱਕ ਅਸੀਂ ਇਸ ਪੱਧਰ ਦੇ ਉੱਪਰ ਕਦੇ ਸਖਤਾਈ ਨਹੀਂ ਸੀ ਦੇਖੀ ਜੋ ਕਿ ਹੋਣ ਲੱਗ ਗਈ। ਹੁਣ ਦੇਖਣ ਵਾਲੀ ਗੱਲ ਇਹੀ ਹੋਏਗੀ ਕਿ ਜਿਹੜੀਆਂ ਉਹ ਅਗਲੀਆਂ ਕੰਟਰੀਆਂ ਉਹ ਕਿਹੜੀਆਂ ਸ਼ਾਮਲ ਹੋਣਗੀਆਂ। ਇਹਦੇ ਲਈ ਜੋ ਤੁਹਾਡੇ ਜੋ ਵੀ ਵਿਚਾਰ ਹੋਏ ਸਾਂਝੇ ਕਰਿਓ ਜਰੂਰ। ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰ ਦਿਓ, ਸ਼ੇਅਰ ਕਰ ਦਿਓ ਅਗਰ ਹੈਲਪਫੁਲ ਰਹੀ ਹੋਵੇ, ਔਰ ਨਵੀਂ ਨਵੀਂ ਅਪਡੇਟ ਦੇ ਲਈ ਪਲੀਜ਼ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ, ਤਾਂ ਕਿ ਜਿੱਦਾਂ ਵੀ ਕੋਈ ਵੀ ਅਪਡੇਟ ਆਏਗੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤੁਹਾਡਾ ਆਪਣਾ ਚੈਨਲ ਆ ਪੰਜਾਬੀਓ, ਤੁਹਾਡੀ ਸਪੋਰਟ ਦੀ ਬਹੁਤ ਜ਼ਿਆਦਾ ਜ਼ਰੂਰਤ ਆ, ਸੋ ਪਲੀਜ਼ ਪਲੀਜ਼ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ। Thank you.